ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਸਿੰਘ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੁਹਾਨੂੰ ਤਾਂ ਰਾਮ ਰਾਮ ਹਜਮ ਨਹੀਂ ਨਾ ਹੁੰਦੀ। ਇਹ ਗੱਲ ਬੋਲ ਮੇਰੇ ਨਾਲ, ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੁਸੀਂ ਉਹ ਸਿੰਘ ਸਾਹਿਬ ਹੋ ਜਿਹੜੇ ਰਾਤ ਨੂੰ ਬਾਰਾਂ ਵਜੇ ਇੱਕ ਬਲਾਤਕਾਰੀ ਲੀਡਰ ਸੁੱਚਾ ਸਿੰਘ ਲੰਗਾਹ ਵੱਲੋਂ ਪੱਗ ਲੈ ਕੇ ਬਣੇ ਹੋਏ ਹੋ। ਤੁਹਾਨੂੰ ਪੰਥ ਨੇ ਪੱਗ ਨਹੀਂ ਦਿੱਤੀ, ਤੁਸੀਂ ਇੱਕ ਗੁਨਾਹਗਾਰ ਤੋਂ ਸਿੰਘ ਸਜੇ ਹੋ। ਤੁਸੀਂ ਵੀ ਮੂਰਤ ਪੂਜਾ ਹੋ। ਤੁਸੀਂ ਢੰਡਰੀਆਂ ਵਾਲੇ ਤੋਂ ਜਿਹੜਾ ਹੁਣ ਸਨਮਾਨ ਚਿੰਨ੍ਹ ਲਿਆ ਨਾ, ਇੱਕ ਫੋਟੋ ਲਈ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਤੁਸੀਂ ਵੀ ਮੂਰਤੀ ਪੂਜਾ ਨੂੰ ਹੀ ਮੰਨ ਲਿਆ। ਤੁਸੀਂ ਵੀ ਹੁਣ ਮਸ਼ੀਨਰੀ ਨਹੀਂ ਰਹੇ, ਤੁਸੀਂ ਵੀ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤੀ ਜ਼ਾਹਰ ਕਰੀ ਆ। ਤੁਸੀਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਫੋਟੋ ਨੂੰ ਕਬੂਲ ਕੇ ਉਹਦਾ ਸਤਿਕਾਰ ਕਰਕੇ ਤੁਸੀਂ ਮੂਰਤੀ ਪੂਜਾ ਤੇ ਮੋਹਰ ਲਾਤੀ ਆ। ਸਿੰਘ ਸਾਹਿਬ ਜੀ, ਜਿਹੜੇ ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ, ਉਹਨਾਂ ਦੇ ਵਰਖਲਾਫ ਤੁਸੀਂ ਕਿਉਂ ਨਹੀਂ ਬੋਲਦੇ? ਮੈਂ ਇੱਕ ਗੱਲ ਕਹਾਂਗਾ, ਜਿਸ ਵਿਅਕਤੀ ਨੇ ਉਸ ਕੁਕਰਮ ਕੀਤਾ, ਉਹ ਅਪਰਾਧ ਕੀਤਾ, ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਹੈ। ਲੇਕਿਨ ਇਹ ਆਜ਼ਾਦ ਭਾਰਤ ਹੈ, ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ। ਸੁੱਚਾ ਸਿੰਘ ਲੰਗਾਹ ਨਾਲ ਤੁਹਾਡੀ ਯਾਰੀ ਹੈ, ਮਾੜਾ ਮੋਟਾ ਪਿਛੋਕੜ ਦੇਖ ਆਪਣਾ, ਤੈਨੂੰ ਕਿਸੇ ਨੇ ਨਹੀਂ ਜਥੇਦਾਰ ਬਣਾਇਆ, ਗੜਗੱਜ ਬਣਿਆ ਫਿਰਦਾ। ਗੜਗੱਜ, ਇਹ ਗੱਲ ਯਾਦ ਰੱਖੀ, ਤੇਰੇ ਪੋਤੜੇ ਫੋਲੂੰਗਾ ਹੁਣ। ਕਿੱਥੇ ਕਿੱਥੇ ਤੁਸੀਂ ਉਹਨਾਂ ਲੋਕਾਂ ਦੇ ਨਾਮ ਤੇ, ਜਿਹੜੇ ਚੁਰਾਸੀ ਦੇ ਦੰਗੇ ਦੇ ਪੀੜਤਾਂ ਦੇ ਨਾਮ ਤੇ ਤੁਸੀਂ ਕੀ ਕੀ ਕਰਦੇ ਰਹੇ ਹੋ, ਆਉਣ ਵਾਲੇ ਸਮੇਂ ਵਿੱਚ ਜੱਗ ਜ਼ਾਹਰ ਕਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਸਿੰਘ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੁਹਾਨੂੰ ਤਾਂ ਰਾਮ ਰਾਮ ਹਜਮ ਨਹੀਂ ਨਾ ਹੁੰਦੀ। ਇਹ ਗੱਲ ਬੋਲ ਮੇਰੇ ਨਾਲ, ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਓ ਕੋ ਭਲੇ ਕੋ ਮੰਦੇ। ਇਹ ਤੁਕ ਦੇ ਅਰਥ ਮਾੜੇ ਜਿਹੇ ਸੁਣ ਲਿਓ, ਪਰ ਤੁਹਾਨੂੰ ਕੀ ਪਤਾ ਕਿ ਤੁਸੀਂ ਉਹ ਸਿੰਘ ਸਾਹਿਬ ਹੋ ਜਿਹੜੇ ਰਾਤ ਨੂੰ ਬਾਰਾਂ ਵਜੇ ਇੱਕ ਬਲਾਤਕਾਰੀ ਲੀਡਰ ਸੁੱਚਾ ਸਿੰਘ ਲੰਗਾਹ ਵੱਲੋਂ ਪੱਗ ਲੈ ਕੇ ਬਣੇ ਹੋਏ ਹੋ। ਤੁਹਾਨੂੰ ਪੰਥ ਨੇ ਪੱਗ ਨਹੀਂ ਦਿੱਤੀ, ਤੁਸੀਂ ਇੱਕ ਗੁਨਾਹਗਾਰ ਤੋਂ ਸਿੰਘ ਸਜੇ ਹੋ।
ਮੈਨੂੰ ਪੰਥਕ ਪ੍ਰਵਾਨ ਆ, ਮੈਂ ਸਮਾਜ ਤੋਂ, ਗੈਰ ਸਮਾਜ ਤੋਂ, ਭਾਰਤ ਤੋਂ ਨਿਹੰਗ ਆਂ ਤੇ ਨਿਹੰਗ ਹੀ ਮਰ ਜਾਗਾ। ਦੂਜੀ ਗੱਲ ਸਿੰਘ ਸਾਹਿਬ ਜੀ, ਹੁਣ ਜੈ ਸ਼੍ਰੀ ਰਾਮ ਕਹਿਣ ਤੇ ਵੀ ਤੁਸੀਂ ਮੈਨੂੰ ਤਲਬ ਕਰੋਗੇ? ਤੁਸੀਂ ਤਿਲਕ ਲਾਉਣ ਤੋਂ, ਆ ਭਗਵਾ ਪਾਉਣ ਤੋਂ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਾਰ ਕਰ ਦਿੱਤਾ। ਫਿਰ ਤੁਸੀਂ ਹੁਣ ਇੱਕ ਸੰਦੇਸ਼ ਕਰੋ ਕਿ ਜਿਹੜੇ ਦਰਬਾਰ ਸਾਹਿਬ ਆ ਕੇ ਜੈ ਮਾਤਾ ਦੀ ਬੋਲਦੇ ਨੇ, ਜਿਹੜੇ ਦਰਬਾਰ ਸਾਹਿਬ ਆ ਕੇ ਜੈ ਸ਼੍ਰੀ ਰਾਮ ਬੋਲਦੇ ਨੇ, ਜਿਹੜੇ ਤਿਲਕ ਲਾਉਂਦੇ ਨੇ, ਜਿਹੜੇ ਮੂਰਤੀਆਂ ਨੂੰ ਪੂਜਦੇ ਨੇ, ਉਹਨਾਂ ਦੇ ਪੈਸਿਆਂ ਦੀ ਤੁਹਾਨੂੰ ਜ਼ਰੂਰਤ ਨਹੀਂ। ਕਿਆ ਉਹਨਾਂ ਨੂੰ ਗੁਰੂ ਘਰ ਜਾਣ ਦੀ ਹੁਣ ਜ਼ਰੂਰਤ ਨਹੀਂ? ਤੁਸੀਂ ਵੀ ਮੂਰਤ ਪੂਜਾ ਹੋ। ਤੁਸੀਂ ਢੱਡਰੀਆਂ ਵਾਲੇ ਤੋਂ ਜਿਹੜਾ ਹੁਣ ਸਨਮਾਨ ਚਿੰਨ੍ਹ ਲਿਆ ਨਾ, ਇੱਕ ਫੋਟੋ ਲਈ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਤੁਸੀਂ ਵੀ ਮੂਰਤੀ ਪੂਜਾ ਨੂੰ ਹੀ ਮੰਨ ਲਿਆ। ਤੁਸੀਂ ਵੀ ਹੁਣ ਮਸ਼ੀਨਰੀ ਨਹੀਂ ਰਹੇ, ਤੁਸੀਂ ਵੀ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤੀ ਜ਼ਾਹਰ ਕਰੀ ਆ। ਤੁਸੀਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਫੋਟੋ ਨੂੰ ਕਬੂਲ ਕੇ ਉਹਦਾ ਸਤਿਕਾਰ ਕਰਕੇ ਤੁਸੀਂ ਮੂਰਤੀ ਪੂਜਾ ਤੇ ਮੋਹਰ ਲਾਤੀ ਆ। ਸਿੰਘ ਸਾਹਿਬ ਜੀ, ਤੁਸੀਂ ਮੈਨੂੰ ਬਹਿਰੂਪੀਆ ਕਹਿੰਦੇ ਤੇ ਇਹ ਰੁਦਰਾਕਸ਼ ਦੀਆਂ ਮਾਲਾ ਤੇ ਇਹਨੂੰ ਗੌਰੀ ਸ਼ੰਕਰ ਆਖਦੇ ਨੇ। ਗੌਰੀ ਸ਼ੰਕਰ ਦਾ ਜੇ ਇਤਿਹਾਸ ਸੁਣਨਾ ਹੋਵੇ ਕਿਤੇ ਮੇਰੇ ਨਾਲ ਦੋ ਮਿੰਟ ਚਰਚਾ ਕਰ ਲਿਓ ਕਿ ਕਿੰਨੇ ਤਰ੍ਹਾਂ ਦੇ ਰੁਦਰਾਕਸ਼ ਹੁੰਦੇ ਨੇ। ਪਰ ਮੈਂ ਤੁਹਾਨੂੰ ਇੱਕ ਗੱਲ ਕਹਾਂ, ਤੁਸੀਂ ਹਿੰਦੂਆਂ ਦੀ, ਤੁਸੀਂ ਸਨਾਤਨ ਦੀ, ਤੁਸੀਂ ਭਾਰਤ ਦੀ, ਤੁਸੀਂ ਰਾਸ਼ਟਰ ਦੀ, ਤੁਸੀਂ ਤਿਰੰਗੇ ਦੀ, ਤੁਸੀਂ ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਨੂੰ, ਤੁਸੀਂ ਸਾਡੇ ਆਪਸੀ ਪਿਆਰ ਨੂੰ ਖਤਮ ਨਹੀਂ ਕੀਤਾ। ਤੁਹਾਡਾ ਧੰਨਵਾਦ ਹੈ, ਤੁਸੀਂ ਹੋਰ ਗੂੜਾ ਕੀਤਾ। ਇੱਕ ਗੱਲ ਹੋਰ ਹੈ, ਪੰਥ ਦੇ ਵਿੱਚ ਤੁਸੀਂ ਸਭ ਤੋਂ ਵੱਡੀ ਗਲਤੀ ਕਰੀ, ਤੁਸੀਂ ਕੱਲਿਆਂ ਨੇ ਹੁਕਮ ਕੀਤਾ। ਇਹ ਤੁਸੀਂ ਅਕਾਲ ਤਖਤ ਦੀ ਵਜ਼ੀਰ ਨੂੰ ਢਾਹ ਲਾਈ ਆ ਕਿ ਤੁਸੀਂ ਪੰਜ ਦੀ ਮਰਿਆਦਾ ਨੂੰ ਖਤਮ ਕਰ ਦਿੱਤਾ। ਇੱਕ ਗੱਲ ਹੋਰ ਕਹਿਣਾ, ਆ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ, ਉਹਨਾਂ ਦੇ ਵਰਖਲਾਫ ਤੁਸੀਂ ਕਿਉਂ ਨਹੀਂ ਬੋਲਦੇ? ਮੈਂ ਇੱਕ ਗੱਲ ਕਹਾਂਗਾ, ਜਿਸ ਵਿਅਕਤੀ ਨੇ ਉਸ ਕੁਕਰਮ ਕੀਤਾ, ਉਹ ਅਪਰਾਧ ਕੀਤਾ, ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਹੈ। ਲੇਕਿਨ ਇਹ ਆਜ਼ਾਦ ਭਾਰਤ ਹੈ, ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮਜਲੂਮਾਂ ਦੇ ਨਾਲ ਖੜੇ ਆ। ਗੁਰੂ ਤੇਗ ਬਹਾਦਰ ਸਾਹਿਬ ਇਸ ਜਨੇਊ ਦੀ ਰੱਖਿਆ ਵਾਸਤੇ ਖੜੇ ਆ, ਇਹਨਾਂ ਮਾਲਾਂ ਵਾਸਤੇ ਹੀ ਖੜੇ ਆ। ਲੇਕਿਨ ਆਪ ਜੀ ਦਾ ਕੀ ਸਟੈਂਡ ਹੈ? ਤੁਸੀਂ ਉਹਨਾਂ ਹਿੰਦੂ ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਹੋ? ਕਿਆ ਤੁਸੀਂ ਇਸ ਪੰਜਾਬ ਨੂੰ ਗੁਲਾਮ ਕਰਨਾ ਚਾਹੁੰਦੇ ਆ? ਅਸੀਂ ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ। ਅਸੀਂ ਉਹਨਾਂ ਮੰਦਰਾਂ ਦੇ ਵਿੱਚ ਜਾ ਰਹੇ ਹਾਂ। ਮੈਂ ਇਹਨਾਂ ਪ੍ਰਵਾਸੀਆਂ ਦੇ ਨਾਲ ਖੜਾ, ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦਿੰਦਾ। ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ। ਦੂਜੀ ਗੱਲ, ਇਹ ਹਿੰਦੂ ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਤੁਸੀਂ ਢਿੱਡ ਤੇ ਲੱਤ ਮਾਰਦੇ ਹੋ, ਉਹਨਾਂ ਦੀ ਰੁਜ਼ਗਾਰ ਤੇ ਲੱਤ ਮਾਰਦੇ ਹੋ, ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਹੈ? ਮੈਂ ਪੰਜਾਬ ਸਰਕਾਰ ਨੂੰ, ਮੈਂ ਹਰ ਉਸ ਹਿੰਦੂ ਭੈਣ ਭਾਈ ਨੂੰ, ਉਸ ਸਨਾਤਨੀ ਨੂੰ, ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ, ਮੈਨੂੰ ਇਹ ਹਰਜਾਨਾ ਤਾਂ ਭੁਗਤਣਾ ਪਿਆ, ਮੈਂ ਰਾਮ ਮੰਦਰ 'ਚ ਲੰਗਰ ਲਾਇਆ, ਮੈਂ ਮੰਦਰਾਂ 'ਚ ਜਾਂਦਾ ਤਾਂ ਇਹ ਹਰਜਾਨਾ ਭੁਗਤਿਆ, ਮੈਂ ਭਗਵੇਂ ਪਾਉਣਾ ਪਾ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਾਰਾਂ, ਮੈਨੂੰ ਕੋਈ ਫਰਕ ਨਹੀਂ। ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਦੇ ਜਿਹੜੇ ਬੋਲ ਉੱਗੇ ਨੇ, ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ, ਕਿਉਂਕਿ ਅਸੀਂ ਟੇਢੇ ਢੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ। ਅੱਜ ਪੰਜਾਬ ਦੇ ਵਿੱਚ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਤੁਹਾਤੇ ਡਰਦੇ ਸੀ, ਹੁਣ ਉਹ ਡਰਨ ਵਾਲੇ ਨਹੀਂ ਰਹੇ। ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਂਦੇ ਹੋ? ਇਹਨਾਂ ਤੇ ਤੁਹਾਡਾ ਕੀ ਵਿਗਾੜਿਆ? ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਧੱਕੋ। ਜਿਹੜੇ ਪੰਜਾਬ ਤੇ ਬਾਹਰਲੀਆਂ ਸਟੇਟਾਂ ਵਿੱਚ ਸਿੱਖ ਵੱਸਦੇ ਨੇ, ਤੁਸੀਂ ਉਹਨਾਂ ਬਾਰੇ ਕੰਡੇ ਬੀਜਦੇ ਹੋ। ਜਿਹੜੇ ਪੰਜਾਬ ਤੋਂ ਬਾਹਰ ਵਪਾਰ ਕਰਦੇ ਨੇ, ਜਿਹੜੇ ਪੰਜਾਬ ਤੇ ਬਾਹਰ ਟਰਾਂਸਪੋਰਟ ਦਾ ਕੰਮ ਕਰਦੇ ਨੇ, ਇਹ ਲੋਕ ਜਿਹੜੇ ਪ੍ਰਵਾਸੀਆਂ ਨੂੰ ਧੱਕੇ ਮਾਰਦੇ, ਉਹਨਾਂ ਦੇ ਵਾਸਤੇ ਇੱਕ ਉਹ ਮੌਤ ਦਾ ਤਾਂਡਵ ਰਚ ਰਹੇ ਨੇ, ਕਿਤੇ ਉਹ ਅੱਗ ਸੰਸਾਰ ਵਿੱਚ ਨਾ ਲਾ ਦਿਓ ਜੋ ਨੇਪਾਲ 'ਚ ਹੋਈ ਹੈ। ਤੁਸੀਂ ਤਰਸ ਖਾਓ ਪੰਜਾਬ ਤੇ। ਤੁਸੀਂ ਪਹਿਲਾਂ ਵਾਲਾ ਕਾਲਾ ਦੌਰ ਲਿਆਉਣਾ ਚਾਹੁੰਦੇ ਨੇ, ਅੱਜ ਤੁਸੀਂ ਸੱਚ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ, ਤੁਸੀਂ ਗਰੀਬ ਲੋਕਾਂ ਦੀਆਂ ਆਵਾਜ਼ਾਂ ਨੂੰ ਦੱਬਣਾ ਚਾਹੁੰਦੇ ਨੇ। ਪੰਜਾਬ ਦੁਬਾਰਾ ਅੱਤਵਾਦ ਦੀ ਅਸੀਂ ਬਲੀ ਨਹੀਂ ਚੜ੍ਹਨ ਦੇਣਾ। ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ, ਤੁਸੀਂ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ ਜਿਹੜੇ ਪੰਜਾਬ ਨੂੰ ਵੰਡਣਾ ਚਾਹੁੰਦੇ ਨੇ। ਕਿਆ ਤੁਹਾਡਾ ਮੰਦਰਾਂ ਨੇ ਕੀ ਵੰਡਾਇਆ? ਇਹਨਾਂ ਪ੍ਰਵਾਸੀਆਂ ਨੇ ਤੁਹਾਡਾ ਕੀ ਆਪਣੇ ਨੁਕਸਾਨ ਕੀਤਾ? ਜਿਨ੍ਹਾਂ ਲੋਕਾਂ ਨੇ ਉਸ ਬੱਚੇ ਦੇ ਨਾਲ ਕੁਕਰਮ ਕੀਤਾ, ਮੈਨੂੰ ਐਦਾਂ ਫੀਲ ਹੁੰਦਾ ਮੇਰੇ ਆਪਣੇ ਨਾਲ ਕੀਤਾ। ਸੋ ਇਹੋ ਜਿਹਾ ਕਰਮ ਕੋਈ ਨਾ ਕਰੇ, ਇਹਦੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ। ਤੁਸੀਂ ਅੱਜ ਉਹਨਾਂ ਜਿਹੜੇ ਸਰੂਪ ਸ਼੍ਰੋਮਣੀ ਕਮੇਟੀ ਨੇ ਜਿਹੜੇ ਗਾਇਬ ਕਰੇ ਸੀ, ਉਹਨਾਂ ਬਾਰੇ ਤੁਹਾਡੇ ਕੋਈ ਬੋਲ ਨਹੀਂ।
ਜਿਨ੍ਹਾਂ ਨੇ ਸੌਦਾ ਸਾਧ ਨੂੰ ਸਜ਼ਾ ਆਪਣੇ ਮਾਫੀ ਦਿੱਤੀ ਸੀ, ਉਹਨਾਂ ਬਾਰੇ ਤੁਹਾਡੇ ਕੋਈ ਵਿਚਾਰ ਨਹੀਂ। ਕਿਉਂ? ਸੁੱਚਾ ਸਿੰਘ ਲੰਗਾਹ ਨਾਲ ਤੁਹਾਡੀ ਯਾਰੀ ਹੈ। ਮਾੜਾ ਮੋਟਾ ਪਿਛੋਕੜ ਦੇਖ ਆਪਣਾ, ਤੈਨੂੰ ਕਿਸੇ ਨੇ ਨਹੀਂ ਜਥੇਦਾਰ ਬਣਾਇਆ, ਗੜਗੱਜ ਬਣਿਆ ਫਿਰਦਾ। ਮੇਰੇ ਨਾਲ ਗੱਲ ਯਾਦ ਰੱਖੀਂ, ਮੇਰੇ ਨਾਲ ਹਰ ਸਨਾਤਨੀ ਖੜਾ, ਹਰ ਉਹ ਭਾਰਤ ਮਾਤਾ ਦਾ ਸਪੂਤ ਖੜਾ, ਇਹ ਸੰਵਿਧਾਨ ਖੜਾ ਜਿਹੜਾ ਪੰਜਾਬ ਨੂੰ ਵੰਡਣਾ ਨਹੀਂ ਚਾਹੁੰਦਾ, ਜਿਹੜਾ ਖਾਲਿਸਤਾਨ ਵੱਲ ਧੱਕਣਾ ਨਹੀਂ ਚਾਹੁੰਦਾ। ਗੜਗੱਜ, ਇਹ ਗੱਲ ਯਾਦ ਰੱਖੀਂ, ਤੇਰੇ ਪੋਤੜੇ ਫੋਲੂੰਗਾ ਹੁਣ। ਕਿੱਥੇ ਕਿੱਥੇ ਤੁਸੀਂ ਉਹਨਾਂ ਲੋਕਾਂ ਦੇ ਨਾਮ ਤੇ, ਜਿਹੜੇ ਚੁਰਾਸੀ ਦੇ ਦੰਗਿਆਂ ਦੇ ਪੀੜਤਾਂ ਦੇ ਨਾਮ ਤੇ ਤੁਸੀਂ ਕੀ ਕੀ ਕਰਦੇ ਰਹੇ ਹੋ, ਆਉਣ ਵਾਲੇ ਸਮੇਂ ਵਿੱਚ ਜੱਗ ਜ਼ਾਹਰ ਕਰਾਂਗੇ। ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।